ਰਿਮ ਦਿਖਾ ਦੇ, ਟਾਇਰ ਦਿਖਾ ਦੇ। ਟਾਇਰ ਮਿੱਤਰੋ ਟਰਾਲੀ ਦੇ ਜਮੇ ਨਵਿਆਂ ਵਰਗੇ ਨੇ, ਸਿੰਗਲ ਟਾਇਰਾਂ ਦੇ ਵਿੱਚ। ਤੇਰਾਂ ਬਾਈ ਸਾਢੇ ਛੇ ਇਹਦਾ ਸਾਈਜ਼ ਹੈ। ਰਿਮਾਂ ਦਾ ਵੀ ਚੈੱਕ ਕਰਵਾ ਦੇ, ਅਪੋਲੋ ਦੀ ਜੋੜੀ ਲੱਗੀ ਹੋਈ ਹੈ, ਹਨਾ। ਤੇ ਜਿਹੜੇ ਮੂਹਰਲੇ ਟਾਇਰ ਨੇ ਨਾ, ਇਹ ਕੰਪਨੀ ਦੇ ਦੇ ਨਾਲ ਦੇ ਟਾਇਰ ਨੇ, ਜਿਹੜੇ ਟਰੈਕਟਰ ਦੇ ਨਾਲ ਆਉਂਦੇ ਹੁੰਦੇ ਆ। ਉਹ ਤੋਂ ਬਾਅਦ ਤੁਹਾਨੂੰ ਹੋਰ ਇੱਕ ਚੀਜ਼ ਦਿਖਾਵਾਂ। ਜਦੋਂ ਕੰਪਨੀ ਕੋਈ ਵੀ ਟਰੈਕਟਰ ਬਾਹਰ ਭੇਜਦੀ ਹੈ ਨਾ, ਪੰਜਾਬ ਵਾਲੇ ਟਰੈਕਟਰਾਂ ਤੇ ਬਾਹਰਲੇ ਟਰੈਕਟਰਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੁੰਦਾ ਹੈ। ਧਰਮੇ ਉਰੇ ਆਈ, ਜਿਹੜਾ ਇਹਦੇ ਆਹ ਦੇ ਪੰਪ ਲੱਗਿਆ ਹੋਇਆ ਹਨਾ, ਆਹ ਪਾਈਪਾਂ ਸਾਰੀਆਂ ਪਾ ਕੇ ਰੈਡੀ ਬਿਲਕੁਲ ਕੰਮ ਕੀਤਾ ਹੋਇਆ। ਇਹ ਕਾਹਦੇ ਵਾਸਤੇ ਹੈ? ਕਿਉਂਕਿ ਜੇ ਆਪਾਂ ਇਹਦੇ ਮੂਹਰੇ ਕੱਲ ਨੂੰ ਲੋਡਰ ਲਵਾਉਣਾ ਨਾ, ਇਹ ਕੰਪਨੀ ਦੀ ਫਿਟਿੰਗ ਸਾਰੀ ਪਹਿਲਾਂ ਹੀ ਕੀਤੀ ਪਈ ਆ। ਪੂਰਾ ਹੈਵੀ ਆ ਬਾਈ। ਆਹ ਗਾਡਰ ਗੂਡਰ ਚੈੱਕ ਕਰਵਾ ਦੇ, ਲੈ ਵਜਨ ਤੋਂ ਪਤਾ ਲੱਗ ਜਾਂਦਾ ਹੁੰਦਾ। ਨੀਚੋਂ ਕੈਮਰਾ ਮਾਰ ਕੇ ਸਾਰਾ ਦਿਖਾ ਦੇ। ਪਰ ਇਹਦੇ ਵਿੱਚ ਫਾਲਾ ਨਹੀਂ ਟੁੱਟੂਗਾ। ਟੁੱਟੂਗਾ ਕਿਉਂ ਨਹੀਂ? ਕਿਉਂਕਿ ਨਾ ਇੱਥੇ ਦਸ ਨੰਬਰ ਦੇ ਨਟ ਲੱਗੇ ਹੋਏ ਆ। ਇਹ ਨਟ ਟੁੱਟ ਜੂਗਾ ਪਰ ਫਾਲਾ ਨਹੀਂ ਟੁੱਟੂਗਾ। ਤੁਸੀਂ ਉਸ ਤੋਂ ਬਾਅਦ ਲੈ ਕੇ ਪੰਜ ਚਾਰ ਰੁਪਈਆਂ ਦਾ ਦਸ ਨੰਬਰ ਦਾ ਨਟ ਆ ਜਿਹੜਾ ਦੁਬਾਰੇ ਪਾ ਦਿਓ। ਜਿਹੜੀ ਇਧਰਲੇ ਪਾਸੇ ਹਾਲੋਂ ਪਈ ਆ ਧਰਮੇ, ਇਹ ਸਾਧੂ ਵਾਲਿਆਂ ਦੀ ਹੈ, ਐਪਲੀਮੈਂਟ ਸਾਧੂ ਉੱਪਰ ਲਿਖਿਆ ਵੀ ਹੋਇਆ। ਇਹ ਜੈਕ ਵਾਲੀ ਆ, ਦੇਖ, ਇਹ ਡਿਸਟ੍ਰੀਬਿਊਟਰ ਵਾਲੀ ਹੈ। ਤੇ ਜੇ ਗੱਲ ਕਰੀਏ ਨਾ ਕੰਡੀਸ਼ਨ ਦੀ ਧਰਮੇ, ਜਮਾਂ ਹੀ ਨਵੀਂ ਆ ਬਾਈ। ਆ ਸਾਰੇ ਤਵੇ ਚੈੱਕ ਕਰਵਾ ਦੋ ਹੁਣ, ਇਹਦੇ ਦੰਦ ਦਿਖਾ ਦੇ, ਇਹਦਾ ਬਲੇਡ ਦਿਖਾ ਦੇ, ਹਲੇ ਤੱਕ ਘਾਸੇ ਵੀ ਨਹੀਂ ਪਿਆ ਹੋਇਆ, ਮਜ਼ਬੂਤ ਪੂਰਾ। ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਨਾ ਆਪਾਂ ਪਟਿਆਲੇ ਏਰੀਏ ਦੇ ਵਿੱਚ ਪਹੁੰਚੇ ਹੋਏ ਹਾਂ, ਯਾਨੀ ਕਿ ਪਟਿਆਲੇ ਤੋਂ ਨਾ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਦੇਵੀਗੜ੍ਹ ਰੋਡ ਤੇ ਖੜੇ ਆ। ਧਰਮੇ ਉਹ ਸਾਹਮਣੇ ਨਾ ਦੇਵੀਗੜ੍ਹ ਰੋਡ ਹੈ, ਪਟਿਆਲਾ ਸੱਤ ਕਿਲੋਮੀਟਰ ਦੂਰ ਹੈ ਤੇ ਇਧਰਲੇ ਪਾਸੇ ਆ ਜਾਂਦਾ ਦੇਵੀਗੜ੍ਹ। ਤੁਸੀਂ ਮੇਰੇ ਪਿੱਛੇ ਮਹਿਲ ਵਰਗੀ ਕੋਠੀ ਵੇਖ ਰਹੇ ਹੋ। ਇਸ ਕੋਠੀ ਦੇ ਵਿੱਚ ਨਾ ਬਹੁਤ ਸਾਰੇ ਖੇਤੀਬਾੜੀ ਦੇ ਸੰਦ ਵਿਕਾਊ ਨੇ। ਧਰਮੇ ਇਧਰਲੇ ਪਾਸੇ ਨਾ ਪਹਿਲਾਂ ਏਸੀ ਕੈਬਨ ਵਾਲਾ ਆ ਸਾਹਮਣੇ ਟਰੈਕਟਰ ਖੜਾ, ਟਰੈਕਟਰਾਂ ਦੇ ਪਿੱਛੇ ਉਹ ਤੱਕ ਉਧਰ ਹਾਲੋਂ ਪਈਆਂ ਨੇ, ਹਲ ਪਏ ਆ, ਸਾਗੇ ਪਏ ਆ, ਕਰਾਹ ਪਏ ਆ, ਬਹੁਤ ਸਾਰਾ ਸਮਾਨ ਪਿਆ। ਪਰ ਇਹ ਚੀਜ਼ਾਂ ਤੁਹਾਨੂੰ ਸਾਰੀਆਂ ਬਾਅਦ ਦੇ ਵਿੱਚ ਦਿਖਾਵਾਂਗੇ। ਪਹਿਲਾਂ ਇਧਰਲੇ ਪਾਸੇ ਨਾ ਇੱਕ ਟਰਾਲੀ ਖੜੀ ਹੈ ਵਿਕਾਊ। ਆਪਾਂ ਸ਼ੁਰੂਆਤ ਟਰਾਲੀ ਤੋਂ ਹੀ ਕਰਕੇ ਲੈ ਕੇ ਆਉਣੇ ਆ। ਤੁਹਾਨੂੰ ਮੈਂ ਦੱਸਦਾ ਵੀ ਬਾਈ ਕਿਉਂ ਵੇਚ ਰਿਹਾ ਹੈ, ਕਿਉਂਕਿ ਬਾਈ ਦਾ ਨਾਮ ਹੈਗਾ ਜੀ ਹਰਿੰਦਰ ਸਿੰਘ ਤੇ ਬੱਚੇ ਬਾਈ ਦੇ ਫੋਰਨ ਕੰਟਰੀਆਂ ਦੇ ਵਿੱਚ ਸੈੱਟ ਨੇ ਤੇ ਬਾਈ ਕਹਿੰਦਾ ਵੀ ਸਾਡਾ ਵੀ ਹੁਣ ਬਾਹਰ ਦਾ ਜਿਹੜਾ ਬਣ ਰਿਹਾ ਹੈ ਨਾ, ਤਾਂ ਕਰਕੇ ਸਾਰੇ ਖੇਤੀਬਾੜੀ ਦੇ ਸੰਦ ਵਿਕਾਊ ਨੇ। ਇਹ ਵੀ ਨਹੀਂ ਕੋਈ ਜਿਵੇਂ ਸੱਜਣ ਕਹਿ ਦਿੰਦੇ ਆ ਵੀ ਪਤਾ ਨਹੀਂ ਬਹੁਲੇ ਪੈਸੇ ਮੰਗ ਲੈਣਗੇ। ਕੁਆਲਿਟੀ 'ਚ ਗੱਲਬਾਤ ਹੋਊਗੀ ਪੂਰੀ ਤੇ ਰੇਟ ਤੁਹਾਨੂੰ ਵਾਜਬ ਦਵਾਵਾਂਗੇ। ਧਰਮੇ ਪਹਿਲਾਂ ਤਾਂ ਨਾ ਇਹ ਟਰਾਲੀ ਦਿਖਾ ਦੇ ਬਾਈ, ਤੇਰਾਂ ਫੁੱਟ ਲੰਮੀ ਹੈ ਤੇ ਸਾਢੇ ਛੇ ਫੁੱਟ ਹੈਗੀ ਹੈ ਇਹ ਚੌੜਾਈ ਦੇ ਵਿੱਚ। ਤੇ ਸਾਰਾ ਲੋਹਾ ਦਿਖਾ ਦੇ, ਸਾਰੇ ਚੈਨਰ ਦਿਖਾ ਦੇ, ਸਾਰੇ ਬੈੱਡ ਦਿਖਾ ਦੇ, ਵੇਖਣ ਵਾਲੇ ਸੱਜਣਾਂ ਨੂੰ ਪਤਾ ਲੱਗ ਜੂ ਵੀ ਚੀਜ਼ ਕੀ ਹੈ, ਹਨਾ। ਤੇ ਹੋਰ ਵੱਡੀ ਗੱਲ, ਰਿਮ ਦਿਖਾ ਦੇ, ਟਾਇਰ ਦਿਖਾ ਦੇ। ਟਾਇਰ ਮਿੱਤਰੋ ਟਰਾਲੀ ਦੇ ਜਮੇ ਨਵਿਆਂ ਵਰਗੇ ਨੇ, ਸਿੰਗਲ ਟਾਇਰਾਂ ਦੇ ਵਿੱਚ ਜਿਹੜੀ ਇਹ ਟਰਾਲੀ ਹੈ ਹਨਾ, ਸਿੱਧੀ ਹੁੱਕ ਦੇ ਵਿੱਚ ਹੈ। ਤੇ ਜੇ ਗੱਲ ਕਰੀਏ ਨਾ ਇਹਦੇ weight ਦੀ, ਧਰਮੇ ਨੀਚੋਂ ਵੀ ਦਿਖਾਈ ਆ, ਸਾਰੀਆਂ ਸਪੋਰਟਾਂ ਵਗੈਰਾ ਦਿਖਾ ਦੇ ਬਈ, ਪੂਰੀਆਂ ਹੈਵੀ ਚ ਨੇ। ਟਾਇਰ ਦਿਖਾ ਦੇ, ਹਿੱਸਾ ਦਿਖਾ ਦੇ ਬੈਠ ਕੇ, ਟਾਇਰ ਜਮੇ ਨਵਿਆਂ ਵਰਗੇ ਨੇ। ਮਿੱਤਰੋ ਦੁਬਾਰੇ ਦੱਸ ਦਿੰਦਾ, ਤੇਰਾਂ ਬਾਈ ਸਾਢੇ ਛੇ ਇਹਦਾ ਸਾਈਜ਼ ਹੈ। ਤੇ ਜੇ ਗੱਲ ਕਰੀਏ ਰੇਟ ਦੀ ਨਾ, ਬਾਈ ਨੇ ਸਿਰਫ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਇਹ ਟਰਾਲੀ ਦੀ ਡਿਮਾਂਡ ਰੱਖੀ ਹੈ। ਬਾਕੀ ਮੌਕੇ ਤੇ ਮਾਣ ਤਾਣ ਹਰੇਕ ਚੀਜ਼ ਦੇ ਵਿੱਚ ਹੋਊਗਾ, ਤੁਹਾਨੂੰ ਮੈਂ ਪਹਿਲੀਆਂ ਦੇ ਵਿੱਚ ਹੀ ਦੱਸ ਦਿੰਦਾ। ਤੇ ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ, ਟਾਇਰ ਬਿਲਕੁਲ ਹੀ ਨਵਿਆਂ ਵਰਗੇ ਨੇ। ਤੇ ਜੇ ਗੱਲ ਕਰੀਏ ਨਾ, ਬਾਕੀ ਮੌਕੇ ਤੇ ਮਾਣ ਤਾਣ ਹੋਊਗਾ। ਹੁਣ ਜਿਹੜੇ ਸੰਦ ਖੇਤੀਬਾੜੀ ਦੇ ਅੰਦਰ ਖੜੇ ਆ, ਤੁਹਾਨੂੰ ਸਾਰੀ ਦਿਖਾ ਦਿੰਨੇ ਆ।
ਉਹ ਵੀ ਬਹੁਤ ਘੈਂਟ ਘੈਂਟ ਨੇ। ਤੇ ਵੱਡੀ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਵੀ ਬਾਕੀ ਬਾਈ ਦੇ ਨਾ ਸਾਰੇ ਆਪਣੇ ਹੀ ਤਿਆਰ ਕਰਵਾਏ ਹੋਏ ਆ। ਮੈਨੂੰ ਦੱਸਿਆ ਬਾਈ ਨੇ, ਕਹਿੰਦਾ ਵੀਰੇ ਟਰਾਲੀ ਵੀ ਮੇਰੇ ਬਾਪੂ ਜੀ ਦੀ ਆਪਣੀ ਤਿਆਰ ਕਰਵਾਈ ਹੋਈ ਆ। ਤੇ ਲੈ ਮਿੱਤਰੋ, ਹੁਣ ਆ ਗਿਆ ਆਪਾਂ ਕੋਠੀ ਦੇ ਵਿੱਚ। ਦਿਖਾ ਦਰ ਮੈਂ ਇਧਰਲੇ ਪਾਸੇ ਪਹਿਲਾਂ ਦਾ ਜਿਹੜਾ ਟਰੈਕਟਰ ਖੜਾ ਬਾਈ ਦਾ, ਇਹ ਸੋਨਾਲੀਕਾ ਮਿੱਤਰੋ D I ਪੰਜਾਹ ਫੋਰ ਬਾਈ ਫੋਰ ਹੈ। ਤੁਹਾਨੂੰ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸ ਦਿੰਦਾ ਵੀ ਜਿਹੜਾ ਇਹ ਕੈਬਨ ਲੱਗਿਆ ਹੋਇਆ ਨਾ, ਕਈ ਵਾਰ ਸੱਜਣ ਇਹ ਨਾ ਸੋਚਣ ਵੀ ਪਤਾ ਨਹੀਂ ਕੋਈ ਪਾਤੜਾਂ ਤੋਂ ਲਵਾ ਲੈਂਦਾ ਹੋਊ, ਪਤਾ ਨਹੀਂ ਕੋਈ ਸਮਾਣੇ ਤੋਂ ਲਵਾ ਲੈਂਦਾ ਹੋਊ, ਉਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਹ ਕੰਪਨੀ ਫਿਟਿੰਗ ਟਰੈਕਟਰ ਕੈਬਨ ਹੈ, ਕੰਪਨੀ ਦਾ ਲੱਗ ਕੇ ਹੀ ਆਉਂਦਾ ਹੁੰਦਾ ਹੈ। ਦੂਸਰੀ ਵੱਡੀ ਗੱਲ ਇਹ ਦੱਸਦਾ, ਕਿਉਂਕਿ ਜਿਹੜਾ ਇਹ ਟਰੈਕਟਰ ਹੈ ਇਹ ਐਕਸਪੋਰਟ ਮਾਡਲ ਹੈ, ਜਿਹੜੀਆਂ ਪੰਜਾਬ ਦੀ ਕੰਪਨੀ ਨਾ ਸੋਨਾਲੀਕਾ ਟਰੈਕਟਰ ਕਰਨ ਤੋਂ ਬਾਅਦ ਕੈਨੇਡਾ ਅਮਰੀਕਾ ਨੂੰ ਭੇਜਦੀ, ਯਾਨੀ ਕਿ ਠੰਡੇ ਮੁਲਕਾਂ ਨੂੰ ਭੇਜਦੀ ਹੈ। ਇਹ ਉਹਨਾਂ ਦੇਸ਼ਾਂ 'ਚ ਭੇਜਣ ਵਾਲਾ ਟਰੈਕਟਰ ਹੈ। ਤੇ ਬਾਈ ਨੇ ਇੱਥੇ ਜਿਹੜਾ ਖਰੀਦਿਆ ਖਰੀਦਿਆ ਵੀ ਆਪਣਾ ਹੀ, ਇਹਨਾਂ ਦਾ ਆਪਣਾ ਹੀ ਕਢਵਾਇਆ ਹੋਇਆ। ਇਹਦਾ ਨੰਬਰ ਵੀ ਪੰਜਾਬ ਦਾ ਤੇ ਪਾਰਟੀ ਵੀ ਫਸਟ ਦੇ ਨਾਂ ਹੀ ਆ। ਪਹਿਲੇ ਘਰੇ ਟਰੈਕਟਰ ਖੜਾ ਹੈਗਾ ਧਰਮੇ ਸੋਨਾਲੀਕਾ D I ਪੰਜਾਹ R X ਲੈ ਕੇ ਨਾ, ਜਿਵੇਂ ਕਹਿੰਦੀ ਹੈ ਵੇਟਾਂ ਤੋਂ ਲੈ ਕੇ ਲਿੰਕਾਂ ਤੱਕ ਇਹ ਹੈਗਾ ਵੀ ਸਾਰਾ ਓਰੀਜਨਲ ਹੈ। ਜੇ ਅੰਦਰੋਂ ਗੱਲ ਕਰੀਏ ਨਾ ਧਰਮੇ, ਇਹ ਕੈਬਨ ਦੇ ਵਿੱਚ ਨਾ ਕੱਲਾ ਏਸੀ ਨਹੀਂ ਹੁੰਦਾ, ਬਾਕੀ ਬਲੋਰ ਹੀਟਰ ਸਾਰਾ ਕੁਝ ਹੁੰਦਾ, ਕਿਉਂਕਿ ਇਹ ਜਿਹੜੀ ਆ ਠੰਡੇ ਮੁਲਕਾਂ ਵਾਸਤੇ ਟਰੈਕਟਰ ਕੰਪਨੀ ਨੇ ਤਿਆਰ ਕੀਤਾ ਸੀਗਾ। ਉਹ ਤੋਂ ਬਾਅਦ ਇਹ ਟੂ ਸਪੀਡਾਂ ਦੇ ਵਿੱਚ ਆ ਜਾਂਦਾ, ਸਾਈਡ ਗੇਅਰ ਦੇ ਵਿੱਚ ਆ ਜਾਂਦਾ। ਤੇ ਜੇ ਗੱਲ ਕਰੀਏ ਮਗਰਲੇ ਟਾਇਰਾਂ ਦੀ, ਸੱਤਰ ਪਝੱਤਰ ਪੈਸੇ ਇਹਦੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਪਈ ਆ। ਤਾਂ ਬਾਈ ਰਿਮਾਂ ਦਾ ਵੀ ਚੈੱਕ ਕਰਵਾ ਦੇ, ਅਪੋਲੋ ਦੀ ਜੋੜੀ ਲੱਗੀ ਹੋਈ ਹੈ ਹਨਾ। ਤੇ ਜਿਹੜੇ ਮੂਹਰਲੇ ਟਾਇਰ ਨੇ ਨਾ, ਇਹ ਕੰਪਨੀ ਦੇ ਦੇ ਨਾਲ ਦੇ ਟਾਇਰ ਨੇ, ਜਿਹੜੇ ਟਰੈਕਟਰ ਦੇ ਨਾਲ ਆਉਂਦੇ ਹੁੰਦੇ ਆ। ਉਹ ਤੋਂ ਬਾਅਦ ਤੁਹਾਨੂੰ ਹੋਰ ਇੱਕ ਚੀਜ਼ ਦਿਖਾਵਾਂ, ਜਦੋਂ ਕੰਪਨੀ ਕੋਈ ਵੀ ਟਰੈਕਟਰ ਬਾਹਰ ਭੇਜਦੀ ਹੈ ਨਾ, ਪੰਜਾਬ ਵਾਲੇ ਟਰੈਕਟਰਾਂ ਤੇ ਬਾਹਰਲੇ ਟਰੈਕਟਰਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੁੰਦਾ। ਧਰਮੇ ਉਰੇ ਆਈ, ਜਿਹੜਾ ਇਹਦੇ ਆਹ ਦੇ ਪੰਪ ਲੱਗਿਆ ਹੋਇਆ ਹਨਾ, ਆਹ ਪਾਈਪਾਂ ਸਾਰੀਆਂ ਪਾ ਕੇ ਰੈਡੀ ਬਿਲਕੁਲ ਕੰਮ ਕੀਤਾ ਹੋਇਆ। ਇਹ ਕਾਹਦੇ ਵਾਸਤੇ ਹੈ? ਕਿਉਂਕਿ ਜੇ ਆਪਾਂ ਇਹਦੇ ਮੂਹਰੇ ਕੱਲ ਨੂੰ ਲੋਡਰ ਲਵਾਉਣਾ ਨਾ, ਇਹ ਕੰਪਨੀ ਦੀ ਫਿਟਿੰਗ ਸਾਰੀ ਪਹਿਲਾਂ ਹੀ ਕੀਤੀ ਪਈ ਆ। ਉਹ ਤੋਂ ਬਾਅਦ ਇੱਧਰਲੇ ਪਾਸੇ ਆ ਜਾ, ਆ ਕੰਡੀਸ਼ਨ ਦਾ ਸਾਰੇ ਚੈੱਕ ਕਰਵਾ ਦੇ ਬਈ। ਪਾਵਰ ਸਟੀਅਰਿੰਗ ਆ, ਫੋਰ ਬਾਈ ਫੋਰ ਆ ਇਹ। ਤੇ ਹੋਰ ਵੱਡੀ ਗੱਲ ਦੱਸਾਂ ਤੁਹਾਨੂੰ ਇਹਦੇ ਵਿੱਚ ਕੀ ਆ, ਇਹ ਪੰਜ ਡਿਸਟ੍ਰੀਬਿਊਟਰਾਂ ਦੇ ਵਿੱਚ ਆ ਬਾਈ, ਪੰਜ ਡਿਸਟ੍ਰੀਬਿਊਟਰਾਂ ਦੇ ਵਿੱਚ ਆ ਇਹ। ਤੇ ਜਿਹੜੀ ਹੁੱਕ ਹੈ ਆ ਵੀ ਇਹਦੇ ਬਾਹਰਲੇ ਤਰੀਕੇ ਨਾਲ ਲੱਗੀ ਹੋਈ ਆ, ਕਿਉਂਕਿ ਇਹ ਟਰੈਕਟਰ ਹੀ ਬਾਹਰਲਾ। ਅੱਜ ਕੱਲ ਇਹ ਪਟਿਆਲੇ ਦੇ ਬਿਲਕੁਲ ਨੇੜੇ ਖੜਾ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣਾ, ਦੋ ਹਜ਼ਾਰ ਸੋਲਾਂ ਦਾ ਮਾਡਲ ਆ, ਇਹਦਾ ਨੰਬਰ ਵੀ ਪੰਜਾਬ ਦਾ, ਯਾਨੀ ਕਿ ਪਟਿਆਲੇ ਤੋਂ ਹੀ ਨਿਕਲਿਆ ਹੋਇਆ, ਪਟਿਆਲੇ ਦੇ ਲਵੇ ਹੀ ਖੜਾ। ਤੇ ਛੇ ਲੱਖ ਰੁਪਇਆ ਬਾਈ ਨੇ ਇਹਦੀ ਡਿਮਾਂਡ ਕੀਤੀ ਹੈ। ਤੇ ਜੇ ਗੱਲ ਕਰੀਏ ਇਹਦੇ ਰੇਟ ਦੀ, ਇਹਦੇ ਵਿੱਚੋਂ ਥੋੜਾ ਮੋਟਾ ਮਾਣ ਤਾਣ ਵੀ ਮੌਕੇ ਤੇ ਹੋ ਜਾਊਗਾ ਹਨਾ। ਤੇ ਉਹ ਤੋਂ ਬਾਅਦ ਧਰਮੇ ਇਧਰਲੇ ਪਾਸੇ ਆ ਜਾ, ਜਿਹੜਾ ਆਹ ਪਿਆ ਨਾ ਛਾਗਾ ਬਾਈ ਦਾ, ਆਹ ਵੀ ਚੰਗੀ ਤਰ੍ਹਾਂ ਦਿਖਾ ਦੇ। ਮੈਂ ਕਹਿੰਦਾ ਇਹ ਬਾਰਾਂ ਤੇਰਾਂ ਫੁੱਟ ਹੈ ਤੇ ਪੂਰਾ ਹੈਵੀ ਆ ਬਾਈ। ਆਹ ਗਾਡਰ ਗੂਡਰ ਚੈੱਕ ਕਰਵਾ ਦੇ, ਲੈ ਵਜਨ ਤੋਂ ਪਤਾ ਲੱਗ ਜਾਂਦਾ ਹੁੰਦਾ, ਨੀਚੋਂ ਕੈਮਰਾ ਮਾਰ ਕੇ ਸਾਰਾ ਦਿਖਾ ਦੇ। ਇਹਦੀ ਡਿਮਾਂਡ ਰੱਖੀ ਹੈ ਮਿੱਤਰੋ ਬਾਈ ਨੇ ਪੱਚੀ ਹਜ਼ਾਰ ਰੁਪਈਆ, ਪੱਚੀ ਹਜ਼ਾਰ ਡਿਮਾਂਡ ਰੱਖੀ ਹੈ। ਮੌਕੇ ਤੇ ਖੁੱਲੇ ਦਿਲ ਨਾਲ ਮਾਣ ਤਾਣ ਇਹਦੇ ਵਿੱਚ ਹੋ ਜਾਊਗਾ। ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਹਜ਼ਾਰ ਪੰਦਰਾਂ ਸੌ ਤੋਂ ਸਿੱਧਾ ਮੇਰਾ ਨਾਲ ਇਹ ਤੋਂ ਵੈਸੀ ਲੈਸ ਹੋ ਜਾਣਾ। ਜਿਹੜੀ ਤੁਸੀਂ ਆ ਕੇ ਥੋੜੀ ਜਿਹੀ ਮੌਕੇ ਤੇ ਮਿਹਨਤ ਕਰ ਲਓਗੇ, ਤੁਹਾਡਾ ਓਨਾ ਵੱਧ ਫਾਇਦਾ ਹੋ ਜੂ। ਉਹ ਤੋਂ ਬਾਅਦ ਧਰਮੇ ਇਧਰਲੇ ਪਾਸੇ ਹਲ ਪਏ ਨੇ, ਇਹ ਹੈਗੇ ਨੇ ਲਚਕਾਣੀ ਵਾਲਿਆਂ ਦੇ। ਲਚਕਾਣੀ ਦੇ ਹਲ ਵੈਸੇ ਬਹੁਤ ਮਸ਼ਹੂਰ ਨੇ, ਪਟਿਆਲੇ ਦੇ ਏਰੀਏ 'ਚ ਹੀ ਪੈ ਜਾਂਦਾ ਲਚਕਾਣੀ। ਤੇ ਗਿਆਰਾਂ ਹਲ ਨੇ। ਜੇ ਗੱਲ ਕਰੀਏ ਲੋਹੇ ਦੀ, ਮਾਲ ਮੂਲ ਪੂਰਾ ਵਧੀਆ ਲੱਗਿਆ ਹੋਇਆ। ਤੁਹਾਨੂੰ ਮੈਂ ਇੱਕ ਇਹਦੇ ਵਿੱਚ ਹੋਰ ਦੱਸਦਾ, ਕਈ ਵਾਰ ਨਾ ਵਾਹੀ ਕਰਦੇ ਸਮੇਂ ਵੱਟਾਂ ਦੇ ਨਾਲ ਆਪਣੇ ਰੁੱਖ ਬੀਜੇ ਹੁੰਦੇ ਆ, ਰੁੱਖ ਆਪਾਂ ਕੱਟ ਦਿੰਦੇ ਆ, ਜੜਾਂਗਾ ਹੇਠਾਂ ਰਹਿ ਜਾਂਦਾ। ਇਹ ਫਾਲਾ ਕਈ ਵਾਰ ਉਹਦੇ ਵਿੱਚ ਫਸ ਕੇ ਨਾ ਟੁੱਟ ਜਾਂਦਾ, ਪਰ ਇਹਦੇ ਵਿੱਚ ਫਾਲਾ ਨਹੀਂ ਟੁੱਟੂਗਾ। ਟੁੱਟੂਗਾ ਕਿਉਂ ਨਹੀਂ? ਕਿਉਂਕਿ ਨਾ ਇੱਥੇ ਦਸ ਨੰਬਰ ਦੇ ਨਟ ਲੱਗੇ ਹੋਏ ਆ। ਇਹ ਨਟ ਟੁੱਟ ਜੂਗਾ ਪਰ ਫਾਲਾ ਨਹੀਂ ਟੁੱਟੂਗਾ। ਤੁਸੀਂ ਉਸ ਤੋਂ ਬਾਅਦ ਲੈ ਕੇ ਪੰਜ ਚਾਰ ਰੁਪਈਆਂ ਦਾ ਦਸ ਨੰਬਰ ਦਾ ਨਟ ਆ ਜਿਹੜਾ ਦੁਬਾਰੇ ਪਾ ਦਿਓ ਤੇ ਹਲ ਫੇਰ ਨਵੇਂ ਦੇ ਨਵੇਂ, ਹਨਾ। ਜੇ ਇਹਨਾਂ ਦੀ ਗੱਲ ਕਰੀਏ, ਇਹ ਬਾਈ ਨੇ ਪੱਚੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ। ਤੁਸੀਂ ਇਹ ਮੰਨ ਕੇ ਚੱਲੋ ਵੀ ਬਾਈ ਤੋਂ ਤੇਈ ਹਜ਼ਾਰ ਦੇ ਹਲ ਵੀ ਤੁਹਾਨੂੰ ਮਿਲ ਸਕਦੇ ਆ, ਹਨਾ। ਉਹ ਤੋਂ ਬਾਅਦ ਜਿਹੜੀ ਇਧਰਲੇ ਪਾਸੇ ਹਾਲੋਂ ਪਈ ਆ ਧਰਮੇ, ਇਹ ਸਾਧੂ ਵਾਲਿਆਂ ਦੀ ਹੈ, ਐਪਲੀਮੈਂਟ ਸਾਧੂ ਉੱਪਰ ਲਿਖਿਆ ਵੀ ਹੋਇਆ। ਇਹ ਜੈਕ ਵਾਲੀ ਆ, ਦੇਖੋ ਇਹ ਡਿਸਟ੍ਰੀਬਿਊਟਰ ਵਾਲੀ ਹੈ। ਤੇ ਜੇ ਗੱਲ ਕਰੀਏ ਨਾ ਕੰਡੀਸ਼ਨ ਦੀ ਧਰਮੇ, ਜਮਾਂ ਹੀ ਨਵੀਂ ਆ ਬਾਈ। ਆ ਸਾਰੇ ਤਵੇ ਚੈੱਕ ਕਰਵਾ ਦਿਓ ਹੁਣ। ਆ ਡੰਡਾ ਸਾਰਾ, ਵੈਸੇ ਹੀਰੇ ਦੀ ਪਰਖ ਹੁੰਦੀ ਹੈ ਜੌਹਰੀ ਨੂੰ, ਸੱਜਣਾ ਨੇ ਆਪ ਹੀ ਪਰਖ ਲੈਣੀ ਹੈ ਵੀ ਕਿੰਨੀਆਂ ਕੁ ਨਵੀਆਂ ਤਵੀਆਂ ਨੇ, ਕਿੰਨੀ ਕੁ ਨਵੀਂ ਹਾਲੋਂ ਆ, ਹਨਾ। ਦਿਖਾ ਦੇ ਕਰਾਂ, ਆ ਮਜ਼ਬੂਤ ਪੂਰਾ ਲੋਹਾ ਲੱਗਿਆ ਹੋਇਆ। ਤੇ ਜੇ ਇਹਦੀ ਗੱਲ ਕਰੀਏ, ਬਾਈ ਕਹਿੰਦਾ ਵੀਰੇ ਆਪਾਂ ਇੱਕ ਲੱਖ ਸੱਠ ਹਜ਼ਾਰ ਦੀ ਤਾਂ ਇਹ ਲਿਆਏ ਸੀ, ਕਹਿੰਦਾ ਆਪਾਂ ਦੇ ਦਾਂਗੇ ਡੇਢ ਲੱਖ ਦੀ। ਪਰ ਡੇਢ ਲੱਖ ਦੀ ਨਹੀਂ ਤੁਹਾਨੂੰ ਦਵਾਉਣੀ, ਡੇਢ ਦੇ ਵਿੱਚੋਂ ਵੀ ਦਸ ਹਜ਼ਾਰ ਹੋਰ ਮਾਨਤਾਨ ਕਰਵਾ ਦੂੰਗਾ, ਇੱਕ ਲੱਖ ਤੇ ਚਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਦਵਾਵਾਂਗੇ। ਪਰ ਜੇ ਅੱਜ ਦੇ ਰੇਟ ਦੀ ਗੱਲ ਕਰੀਏ ਨਾ, ਇਹ ਇੱਕ ਲੱਖ ਤੇ ਅੱਸੀ ਪਚਾਸੀ ਹਜ਼ਾਰ ਦੀ ਬਣਦੀ ਹੈ। ਸਿੱਧਾ ਤੁਹਾਡਾ ਇਹਦੇ ਵਿੱਚੋਂ ਇਹ ਮੰਨ ਕੇ ਚੱਲਿਓ ਵੀ ਚਾਲੀ ਪੰਜਾਹ ਹਜ਼ਾਰ ਦਾ ਫਾਇਦਾ ਹੋ ਜਾਊਗਾ, ਹਨਾ। ਉਹ ਤੋਂ ਬਾਅਦ ਧਰਮੇ ਆਹ ਕਰਾਹ ਪਿਆਗਾ, ਆਹ ਵੀ ਦਿਖਾ ਦੇ ਬਈ, ਪਿੱਛੋਂ ਇਹਦੀ ਕੰਡੀਸ਼ਨ ਦਿਖਾ ਲਿਆ ਕੇ। ਕਰਾਹ ਤਾਂ ਬਹੁਤ ਭਰਾਵਾਂ ਦੇ ਘਰੇ ਹੋਣਗੇ, ਪਰ ਜਿਹੜਾ ਇਹ ਕਰਾਹ ਇਹਦੇ ਵਿੱਚ ਫਰਕ ਕੀ ਹੈ? ਕਿਉਂਕਿ ਬਿਲਕੁਲ ਹੀ ਨਵਾਂ ਪਿਆ ਬਈ। ਧਰਮੇ ਇਹਦੇ ਦੰਦ ਦਿਖਾ ਦੇ, ਇਹਦਾ ਬਲੇਡ ਦਿਖਾ ਦੇ, ਹਾਲੇ ਤੱਕ ਘਾਸੇ ਵੀ ਨਹੀਂ ਪਿਆ ਹੋਇਆ, ਮਜ਼ਬੂਤ ਪੂਰਾ। ਇਹਦੀ ਡਿਮਾਂਡ ਬਾਈ ਨੇ ਰੱਖੀ ਤੀ ਵੀਹ ਹਜ਼ਾਰ ਰੁਪਈਆ, ਪਰ ਤੁਹਾਨੂੰ ਮੈਂ ਇਹ ਵੀ ਦੱਸਦਾ, ਚੁੱਪ ਕਰਕੇ ਆ ਜਿਓ, ਅਠਾਰਾਂ ਸਾਢੇ ਅਠਾਰਾਂ ਹਜ਼ਾਰ ਦੇ ਵਿੱਚੋਂ ਇਹ ਵੀ ਬਣ ਜੂਗਾ, ਮਤਲਬ ਮਾਨਤਾਨ ਹੋ ਜੂ ਤੁਹਾਡਾ, ਹਨਾ। ਪੰਦਰਾਂ ਸੌ ਦੋ ਹਜ਼ਾਰ ਰੁਪਏ ਇਹਦੇ ਵਿੱਚੋਂ ਮਾਨਤਾਨ ਹੋ ਜੂ, ਅਠਾਰਾਂ ਕੁ ਦੇ ਐਡ ਗੇੜ ਇਹ ਬਣ ਜੂ। ਉਹ ਤੋਂ ਬਾਅਦ ਇੱਕ ਆਹ ਪਈ ਆ ਹਾਲੋਂ ਧਰਮੇ, ਅੱਠ ਅੱਠ ਦਾ ਸੈੱਟ ਆ ਬਈ, ਇਹ ਅੱਠ ਅੱਠ ਦਾ ਸੈੱਟ ਹੈ। ਕੰਡੀਸ਼ਨ ਇਹਦੀ ਵੀ ਦਿਖਾ ਦੇ, ਫੱਟੀਆਂ ਫੁੱਟੀਆਂ ਪੂਰੀਆਂ ਮਜ਼ਬੂਤ ਨੇ ਤੇ ਮਾਲ ਇਹਦੇ ਉੱਪਰ ਵੀ ਹੈ, ਜਾਣੀ ਕਿ ਹੈ ਵੀ ਪੂਰਾ ਇਹ ਆ। ਇਹਦੀ ਡਿਮਾਂਡ ਰੱਖੀ ਤੀ ਬਾਈ ਨੇ ਪੱਚੀ ਹਜ਼ਾਰ ਰੁਪਈਆ, ਮੇਰੇ ਹਿਸਾਬ ਨਾਲ ਤੁਹਾਨੂੰ ਇਹ ਮੰਨ ਕੇ ਚੱਲਿਓ ਵੀ ਵੀਹ ਇੱਕੀ ਹਜ਼ਾਰ ਦੇ ਇਹ ਸੈੱਟ ਬਣ ਜੂਗਾ, ਹਨਾ, ਵੀਹ ਇੱਕੀ ਹਜ਼ਾਰ ਦਾ ਬਣ ਜੂਗਾ। ਉਹ ਤੋਂ ਬਾਅਦ ਨਾ ਆਹ ਪਿਆ ਆਪਣਾ ਜਿੰਦਰਾ ਬੱਟਾਂ ਵਾਲਾ, ਬੱਟਾਂ ਵਾਲਾ ਜਿੰਦਰਾ, ਇਹਦਾ ਬਈ ਪੰਜ ਹਜ਼ਾਰ ਰੁਪਈਆ ਕਹਿੰਦਾ ਤੀ, ਮੇਰੇ ਹਿਸਾਬ ਨਾਲ ਤੁਹਾਨੂੰ ਪੈਂਤੀ ਸੌ ਦੇ ਵਿੱਚ ਇਹ ਬਣ ਜੂਗਾ, ਪੈਂਤੀ ਸੌ ਦੇ ਵਿੱਚ ਬਣ ਜੂਗਾ ਇਹ। ਤੇ ਉਹ ਤੋਂ ਬਾਅਦ ਇਧਰਲੇ ਪਾਸੇ ਪਿਆ ਪਲੰਟਰ ਖੁੱਡ ਕੱਢਣ ਵਾਲਾ। ਇਹ ਕਈ ਵਾਰ ਸੱਜਣ ਇਹ ਸੋਚ ਲੈਣ ਵੀ ਇਹ ਤਿੰਨ ਤਿੰਨ ਖੁੱਡਾਂ ਵਾਲਾ ਨਹੀਂ ਵੀਰੇ, ਦੋ ਆਹ ਪਏ ਨੇ, ਆਹ ਐਡਜਸਟਮੈਂਟਾਂ ਨੇ ਦੋਨੇ ਸਾਈਡਾਂ ਤੇ ਲੱਗ ਗਈਆਂ ਨਾ ਜਦੋਂ, ਇਹਨੇ ਪੰਜ ਖੁੱਡਾਂ ਵਾਲਾ ਬਣ ਜਾਣਾ, ਹਨਾ।
ਤੇ ਜੇ ਇਹਦੀ ਗੱਲ ਕਰੀਏ, ਇਹਦਾ ਬਾਈ ਨੇ ਮੰਗਿਆ ਸੀਗਾ ਬਾਈ ਸਾਢੇ ਬਾਈ ਹਜ਼ਾਰ ਰੁਪਇਆ ਕਹਿੰਦਾ ਸੀ, ਪਰ ਤੁਸੀਂ ਇਹ ਮੰਨ ਕੇ ਚੱਲਿਓ ਵੀ ਮੌਕੇ ਤੇ ਤੁਹਾਨੂੰ ਇਹ ਲਗਭਗ ਉੱਨੀ ਸਾਢੇ ਉੱਨੀ ਹਜ਼ਾਰ ਦੇ ਮਿਲ ਜਾਣਗੇ। ਬਾਕੀ ਤੁਹਾਨੂੰ ਮੈਂ ਦੁਬਾਰਾ ਦੱਸ ਦਿੰਦਾ ਵੀ ਖੜੇ ਕਿੱਥੇ ਆ। ਪਟਿਆਲੇ ਤੋਂ ਦੇਵੀਗੜ੍ਹ ਰੋਡ ਤੇ ਖੜੇ ਆ। ਦੇਵੀਗੜ੍ਹ ਰੋਡ ਇੱਥੋਂ ਆ ਸਾਹਮਣੇ ਆ, ਆਪਾਂ ਸਕਰੀਨਸ਼ਾਟ ਨਾਲ ਚਲਾ ਵੀ ਦਿੰਨੇ ਆ। ਤੇ ਪਟਿਆਲਾ ਹੈਗਾ ਲਗਭਗ ਛੇ ਤੋਂ ਸੱਤ ਕਿਲੋਮੀਟਰ ਦੂਰ ਤੇ ਇਧਰਲੇ ਪਾਸੇ ਇਹ ਦੇਵੀਗੜ੍ਹ ਆ ਜਾਂਦਾ। ਬਿਲਕੁਲ ਸੜਕ ਦੇ ਲਾਗੇ ਬਾਈ ਦੀ ਇਹ ਮਹਿਲ ਵਰਗੀ ਕੋਠੀ ਹੈ। ਮਿੱਤਰੋ, ਨੰਬਰ ਸਕਰੀਨ ਤੇ ਚਲਾਤਾ, ਨਾਂ ਬਾਈ ਦਾ ਹਰਿੰਦਰ ਹੈ। ਜੇ ਕੋਈ ਵੀ ਤੁਸੀਂ ਐਪਲੀਮੈਂਟ ਖਰੀਦਣਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ।